Happy birthday.
Cake ਕਿਹੜਾ ਲੈਣਾ ਤੂੰ ਐ ਦੱਸ ਅੱਜ, ਫਰੂਟ ਵਾਲਾ ਲੈਣਾ ਤਾਂ ਕਿਹੜਾ ਲੈਣਾ?
ਹੈਂ?
ਕਿਹੜਾ ਲੈਣਾ? ਸਟ੍ਰਾਬੇਰੀ ਕੇਕ ਲੈਣਾ ਤਾਂ ਕਿਹੜਾ ਲੈਣਾ?
ਫਰੂਟ ਵਾਲਾ ਲਵਾਂਗੇ ਬਿਨਾਂ ਅੰਡੇ ਤੋਂ।
ਕਿਵੇਂ ਲੱਗਿਆ?
ਵਧੀਆ। ਤੂੰ ਆ ਜਾ, ਮੇਰਾ ਜੀ ਨਹੀਂ ਲੱਗਦਾ।
ਉਹਦੇ ਪਕੌੜੇ ਨਿਕਲਦੇ ਅੱਜ।
Happy birthday.
ਅਖੇ ਮਾਸ ਤਾਂ ਦਸ ਵਜੇ ਨੂੰ ਭੈਣੇ ਮੁੜ ਆਉਣਾ ਗਿਆਰਾਂ।
ਉਹ ਜੀ ਤੂੰ ਜਿਹੜੀ ਤੋਰ ਦਿੰਨੀ ਆ ਜੋ ਜਾਣਾ ਹੁੰਦਾ ਕਿਤੇ।
ਫਿਰ ਮੈਂ ਕੀ ਕਰਾਂ ਹੁਣ?
ਤੇਰੀ ਮੰਨਦਾ ਨਹੀਂ, ਬਸ ਗੱਲ ਇਹ ਆ।
ਜਿਹੜੀ ਗੱਲ ਆ, ਆਪਾਂ ਤਾਂ ਫ੍ਰੀ ਆ ਹੁਣ।
ਹੋ ਜਾ ਕਰ। ਹਾਂ, ਫਿਰ ਕੇਕ ਕਿਹੜਾ ਲੈਣਾ ਅੱਜ ਐਂ ਦੱਸ।
ਉਹਦਾ ਹੈਂ
ਕੇਕ ਕਿਹੜਾ ਲੈਣਾ ਤੂੰ ਐਂ ਦੱਸ ਅੱਜ, ਫਰੂਟ ਵਾਲਾ ਲੈਣਾ ਤਾਂ ਕਿਹੜਾ ਲੈਣਾ?
ਕੇਕ ਲਵਾਂਗੇ ਹੈਂ?
ਸਟ੍ਰਾਬੇਰੀ ਲੈਣਾ? ਸਟ੍ਰਾਬੇਰੀ
ਹੈਂ?
ਕਿਹੜਾ ਲੈਣਾ? ਸਟ੍ਰਾਬੇਰੀ ਕੇਕ ਲੈਣਾ ਤਾਂ ਕਿਹੜਾ ਲੈਣਾ?
ਫਰੂਟ ਵਾਲਾ ਲਵਾਂਗੇ ਬਿਨਾਂ ਅੰਡੇ ਤੋਂ।
ਕੀ ਕਹੇਂਗੀ ਭਾਈ ਨੂੰ ਜਾ ਕੇ?
ਵੀ ਭਾਈ ਬਿਨਾਂ ਅੰਡੇ ਤੋਂ ਦੇ ਫਰੂਟ ਵਾਲਾ ਕੇਕ, ਹੋਰ ਕੀ ਕਹੂੰਗੀ?
ਹਾਂ, ਕੀ ਛੱਡਿਆ ਜੀ ਹੁਣ?
ਐਲਬਮ
ਲੈ ਨਾਨੀ ਜਾ ਪਰੇ, ਊਂ ਤੂੰ ਫੋਨ ਤੇ ਲੱਗੀ ਰਹਿੰਦੀ, ਤੈਨੂੰ ਐਲਬਮ ਪਤਾ ਨਹੀਂ ਜਿੱਤਾ ਘੰਟੇ ਦੇ ਮੈਨੂੰ ਲੱਗੀ ਪਈ ਸੀਗੀ। ਕੇ
ਬਾਹਰ ਖੱਟ ਕੇ ਵੀ ਉੱਥੇ ਮੰਜੇ ਤੇ ਰੱਖਤੀ ਆ। ਨਾਲੇ ਮੈਂ ਤਾਂ ਦਿਮਾਗ ਹੀ ਨਹੀਂ ਜਦੋਂ ਸੈੱਟ ਰਹਿੰਦਾ ਜਾ ਵੱਡਾ।
ਦਿਮਾਗ ਤੇਰਾ ਨਾਨੇ ਨੇ ਖਰਾਬ ਕਰਤਾ। ਬੈਲਟ ਲਾ ਲਓ, ਮਾਮੇ ਨੇ ਪੰਜ ਸੌ ਲੈ ਲੈਣਾ।
ਕਿੱਥੇ ਆ?
ਆ ਦੇ ਮੂਹਰੇ ਖੜੇ ਹੋਣਗੇ। ਮੈਂ ਵੀ ਲਾ ਲਾ, ਮੇਰੇ ਵੀ ਨਹੀਂ ਲੱਗੀ।
ਲਾ ਲਾ ਫਿਰ, ਤੂੰ ਇਹਨੂੰ ਛੱਡ ਦੇ ਕਿਹੜਾ
ਲੈ ਦੇ ਬਾਈ ਕਿੰਨੀ ਗਲਤ ਟਰਾਲੀ ਮੋੜਦਾ ਲੈ, ਫਿਰ ਕਹਿੰਦਾ ਗਲਤੀ ਗਾਂਹ ਵਾਲੇ ਦੇ। ਦੇ ਦੇ ਬਾਈ ਨੂੰ ਪੈਸੇ।
ਫੜੂਗਾ ਤੇ ਫੇਰ ਹੀ ਆਊਗਾ।
ਚੈੱਕ ਕਰ ਲਾ, ਦੇਖ ਤਾਂ ਲੈ ਮੀਟਰ। ਲੈ ਲਾ, ਹੋਰ ਕੀ ਦੇਖਣਾ, ਜੇ ਵੱਧ ਘੱਟ ਪਤਾ ਬਾਈ ਨੇ ਫੇਰ ਦੱਸ।
ਮੈਨੂੰ ਨਹੀਂ ਵੇਖਣਾ ਆਉਂਦਾ।
ਹਾਂ, ਦੇਖ ਤਾਂ ਲੈ ਮੀਟਰ, ਤੂੰ ਤਾਂ ਦੇਖਦੀ ਨਹੀਂ ਜੇ ਵੱਧ ਘੱਟ ਫਿਰ ਮੈਨੂੰ
ਹੂੰ ਮੈਨੂੰ ਨਹੀਂ ਪਤਾ, ਮੈਂ ਥੱਪੜ ਮਾਰਨਾ ਤੇਰੇ ਮੂੰਹ ਤੇ।
ਫਿਰ ਮੈਨੂੰ ਗਾਲਾਂ ਕੱਢਦੀ ਹੁੰਦੀ ਆ ਤੂੰ ਘੱਟ ਪਵਾ ਤਾਂ।
ਹਾਂ,
ਲੱਗਿਆ ਖੜੇ ਦੇ ਲਾ ਮਾਮੇ, ਤੂੰ ਬੈਲਟ ਹੋਣ ਲਾਉਣ ਲੱਗੇ, ਰਹਿਣ ਦੇ ਹੁਣ।
ਕਿੱਥੇ ਆ
ਹੁਣ ਰਹਿਣ ਦੇ, ਕੈਮਰੇ ਉੱਤੇ ਘੁੱਗੂ ਬਾਹਰ ਕਿੱਡੇ ਕਿੱਡੇ ਆ। ਆ ਫੇਰ ਆ ਗਿਆ। ਤੇਰਾ ਫੋਨ ਵੱਜਦਾ ਹੁਣ, ਚੱਕ ਲਾ।
ਹੁਣ? ਕੁੜੀ ਹੋਊ ਕੋਈ। ਹਾਂ,
ਤੈਨੂੰ ਤੰਗ ਵਾਲਾ ਕਰ ਦੇਗਾ ਨਾ ਹੁਣ, ਤੂੰ ਟੱਚ ਫੋਨ ਲੈ ਲੈਣਾ, ਤੈਨੂੰ ਤੰਗ ਕਰਨਾ ਨਹੀਂ।
ਹੋਰ ਹੈਲੋ।
ਉਹ ਲੈ ਕੌਣ ਆ
ਹਾਂ ਹਾਂ, ਤੁਰ ਪਏ। ਬਸ ਕਹੇ ਕਿ ਅਸੀਂ ਸੁਧਾਰੋਂ ਬਣਾਉਂਦੇ ਆ, ਸੁਧਾਰ ਆ ਜਾਓ ਤੁਸੀਂ ਵੀ। ਹੈਂ, ਨੇ ਖਰਾਬ ਕੀ ਤਾਂ ਰੈਕੋਰਡ ਪਹੁੰਚ ਗਏ, ਅਸੀਂ ਤਾਂ ਰੈਕੋਰਡ ਪਹੁੰਚ ਗਏ।
ਹੁਣ ਤਾਂ ਉੱਡ ਕੇ ਆ ਜੀਏ।
ਹਾਂ ਹਾਂ, ਰੈਕੋਰਡ ਪਹੁੰਚ ਗਏ। ਇੱਥੋਂ ਸੁਧਾਰੋਂ ਸੁਧਾਰੋਂ ਕੇਕ ਬਣਾਉਂਦੇ ਆ।
ਲੈ ਰੈਕੋਰਡ ਨਾ ਕਰਾਂ, ਤੈਨੂੰ ਤੰਗ ਵਾਲਾ ਕਰ ਦਾਂਗਾ, ਚੱਕਿਆ ਨਾ ਕਰ ਫੋਨ। ਇਹਨੂੰ ਜਹਾਜ਼ ਤੇ ਲਾ ਦਿਆ ਕਰ, ਤੈਨੂੰ ਜਹਾਜ਼ ਤੇ ਸਿਖਾਊਂ, ਠੀਕ ਆ?
ਹਾਂ,
ਜਦੋਂ ਗੱਡੀ 'ਚ ਬੈਠੀ ਨਾ ਜਹਾਜ਼ ਤੇ ਲਾ ਦਿਆ ਕਰ, ਤੈਨੂੰ ਤੰਗ ਕਰ ਦੇਗਾ।
ਨਹੀਂ ਨਹੀਂ, ਆਏ ਤਾਂ ਫਿਰ ਚੱਕਣਾ ਪੈਂਦਾ।
ਲੈ
ਤੇਰੀ ਮਾਂ ਨੇ ਕੱਲ ਲੜ ਪਈ, ਤੇਰੀ ਮਾਂ ਕਹਿੰਦੀ ਮੈਂ ਦਸ ਵਾਰੀ ਫੋਨ ਲਾਇਆ, ਮੈਂ ਸੌਂਗੀ।
ਫਿਰ ਗਿਆਰਵੀਂ ਵਾਰ ਚੱਕਿਆ।
ਜਦੋਂ ਮੈਂ ਦਵਾਈ ਲੈ ਕੇ ਪੈ ਜਾ, ਫਿਰ ਮੈਨੂੰ ਸੌ ਨੀਂਦ ਆ ਜਾਂਦੀ ਉਹਦੀ।
ਭਾਵਾਂ ਦੀ ਕੋਈ ਚੱਕ ਕੇ ਲੈ ਸਿਲੰਡਰ ਬਾਹਰੋਂ।
ਨਾ ਨਾ, ਮੈਂ ਕੁੰਡਾ ਲਾ ਕੇ ਵੀ ਦਾ ਸੌਂਦੀ ਆ।
ਇਹਨੂੰ ਕਹਿੰਦੀ ਵਿਆਹ ਕਰਾਉਣਾ, ਮੈਂ ਕਿਹਾ ਮੈਂ ਨਹੀਂ ਕਰਾਉਣਾ।
ਆਹੋ ਆਹੋ, ਮੈਂ ਤਾਂ ਕਰਾਉਣਾ ਮੈਂ।
ਹੈ
ਕਹਿੰਦਾ ਮੇਰੇ ਨਾਲ ਗੱਲ ਕਰਾ ਆਂਦਾ, ਮੈਂ ਕਹਿੰਦੀ ਹਾਂ ਕਰਾਉਣਾ ਹੈ।
ਹਾਂ, ਕੁੜੀ ਤਾਂ ਕੋਈ ਲੱਭਦੀ ਨਹੀਂ, ਐਵੇਂ ਕਰਾ ਦਿੰਦਾ।
ਹਾਂ, ਫਿਰ ਵਿਆਹ, ਫਿਰ ਇਹ ਕਾਹ ਨੂੰ ਕਹਿੰਦੀ ਆ ਤੈਨੂੰ ਵਿਆਹ ਕਰਾਉਣਾ।
ਇਹਨਾਂ ਦਾ ਮੈਰਿਜ ਬਿਊਰੋ ਆ।
ਨਾ, ਮੈਰਿਜ ਜ਼ੀਰੋ ਅਸੀਂ ਮੈਰਿਜ ਜ਼ੀਰੋ ਵਾਲਾ ਨਹੀਂ ਅਸੀਂ ਲੈਣਾ।
ਮੈਰਿਜ ਜ਼ੀਰੋ ਨਹੀਂ, ਮੈਰਿਜ ਬਿਊਰੋ।
ਮੈਰਿਜ ਜ਼ੀਰੋ ਨਹੀਂ ਅਸੀਂ ਲੈਣਾ।
ਉਹ ਮੈਰਿਜ ਦਵਾਈ
ਅਸੀਂ ਨੀ ਲੈਣਾ ਮੈਰਿਜ ਜ਼ੀਰੋ ਜ਼ੀਰੋ।
ਆ ਆ ਲੈ, ਹੁਣ ਕਿਹਦਾ ਆ ਗਿਆ? ਸਪੀਕਰ ਤੇ ਲਾਈ, ਕਿਹਦਾ ਹੋਇਆ ਹਨਾ? ਉਹ ਲੈ, ਤੂੰ ਚੱਕਣ ਵੀ ਲੱਗੀ ਹੁਣ।
ਹੈਲੋ, ਹਾਂ ਹਾਂ, ਤੁਰ ਪਏ ਪੁੱਤ, ਰਾਏਕੋਟ ਪਹੁੰਚ ਗਏ ਹੁਣ। ਕੇ ਕਹਿੰਦਾ, ਮੈਂ ਆਖਿਆ ਇੱਥੋਂ ਬਣਵਾ ਲਈਏ, ਪੀਤਾ ਕਹਿੰਦਾ ਸੁਧਾਰੋ ਬਣਵਾਉਣਾ।
ਨਹੀਂ, ਤੂੰ ਦੱਸ।
ਆਹੀ ਲੈ ਲਾ।
ਆਹ ਵਾਲਾ ਤੂੰ ਤਾਂ ਬਾਲਾਂ ਨੂੰ ਹੱਥ ਮਾਰਨ ਲੱਗ ਇਹਨਾਂ ਨੂੰ। ਤੇ ਪਟਾਕੇ ਜੇ ਵੀ ਲੈਣੇ ਆ
ਬਣਾਉਣਾ ਉਹ ਤਾਂ ਬਣਾਉਣਾ ਹੁਣ,
ਹੈਂ?
ਇਹ ਤਾਂ ਬਣਾਉਣਾ
ਅੱਛਾ, ਇੱਧਰ ਨੂੰ ਨਾ ਜਾ, ਬੰਨ ਲੈਣਗੇ ਆਪਾਂ ਨੂੰ।
ਨਾ, ਬੰਨ ਲੈਣਗੇ ਤੈਨੂੰ ਬਾਪੂ ਨੂੰ।
ਹਾਂ, ਇੱਧਰ ਇਹਦਾ ਉਹ ਆ ਚੋਕਲੇਟਾਂ। ਇਹਨਾਂ 'ਚ ਕੀ ਲੈਣਾ ਹੁਣ ਤੂੰ?
ਆ ਵੀ ਦੇਖ ਲੈਣੀ ਆ।
ਲੈ, ਤੂੰ ਤਾਂ ਫੁੱਲ ਵਾਲੇ ਦੇਖਦੀ ਆ।
ਹੂੰ, ਇਹ ਤਾਂ ਬਰੈਡ ਹੀ ਹੁੰਦੇ ਆ ਹਨਾ। ਹਾਂ ਹਾਂ
ਪੀਜ਼ਾ ਸੈਂਡਵਿਚ ਹੈ, ਪੀਜ਼ਾ ਸੈਂਡਵਿਚ।
ਹੈਂ, ਅੱਛਾ,
ਹੁਣ ਤੂੰ ਵੀ ਕਹਿ ਕੇ ਦਿਖਾਈ
ਪੀਜ਼ਾ ਕਹਿੰਦਾ, Pizza pizza pizza.
ਕੀ ਆ। ਮੈਂ ਖੋਲ ਕੇ ਦਿਖਾ ਦੀ ਭੈਣੇ ਮਾੜਾ ਆ, ਦੇਖ ਲੈ ਕੇ ਉੱਠ ਕੇ ਦੇਖ। ਚੱਕ ਟੈਂ ਟਿਟੜੈਂ। ਕਿਵੇਂ ਲੱਗਿਆ?
ਵਧੀਆ ਵਧੀਆ ਵਧੀਆ।
ਹੈਂ? ਫੇਰ ਨਾ ਮੈਨੂੰ ਗਾਲਾਂ ਕੱਢੀ। ਹੁਣ ਦੇਖ ਲਾ। ਨਾਨੀ ਤਾਂ ਖਿਡੌਣੇ ਲੈਣ ਬਹਿ ਗਈ ਉੱਥੇ ਦੁਕਾਨ ਤੋਂ।
ਲਾਣੇਦਾਰ ਤਾਂ ਛਿੜਿਆ ਹੀ ਰਹਿੰਦਾ। ਹਾਂ, ਲਾਣੇਦਾਰ ਤਾਂ ਛਿੜਿਆ ਹੀ ਰਹਿੰਦਾ। ਲਾਣੇਦਾਰ ਘੱਟ, ਲਾਣੇਦਾਰ ਘੱਟ ਹੀ ਘਰੇ ਬਹਿੰਦੇ।
ਆ ਅੰਦਰ ਹੀ ਹੋਣੀ ਹੈ ਨਾ। ਭੈਣੇ, ਉਹ ਚਨੇ ਵੀ ਪਾ ਦੋ, ਚਨੇ ਵੀ ਪਾ ਦੋ ਭੈਣੇ।
ਤੂੰ ਆ ਜਾ, ਮੇਰਾ ਜੀ ਨਹੀਂ ਲੱਗਦਾ ਨਹੀਂ।
ਜਾਵਾਂ ਤਾਰੇ ਤਾਰੇ ਜਾਵਾਂ ਮੈਂ ਜਾਵਾਂ?
ਹਾਂ। ਓਏ।
ਆ ਕਹਿੰਦਾ ਨਹੀਂ ਬਈ ਜਾਣਾ ਨਹੀਂ। ਚੰਗਾ, ਉਹ ਨਾਨੀ ਨੂੰ ਕਹਿ ਫਿਰ, ਤੂੰ ਕਹਿ ਅਸੀਂ ਇਕੱਠੇ ਹੀ ਆਵਾਂਗੇ ਨਾਨੀ।
ਮਾਮੇ, ਆਪਾਂ ਇਕੱਠੇ ਆਵਾਂਗੇ।
ਹਾਂ, ਜਦੋਂ ਵਾਹ ਹੋਊਗਾ ਮਾਮੇ ਦਾ ਉਦੋਂ ਆਵਾਂਗੇ।
ਹੈਂ?
ਆਪਾਂ ਇਕੱਠੇ ਆਵਾਂਗੇ।
ਇਕੱਠੇ ਆਵਾਂਗੇ
ਹਾਂ।
ਤੇ ਮੇਰਾ ਤਾਂ ਜੀ ਨਹੀਂ ਲੱਗਦਾ।
ਤੇ ਤੂੰ ਵੀ ਆ ਜਾ ਇੱਥੇ।
ਆ ਨਾਨੀ ਕਹਿੰਦੀ ਮੇਰਾ ਜੀ ਨਹੀਂ ਲੱਗਦਾ।
ਆ ਜਾ ਨਾਨੀ ਤੂੰ। ਮਾਮੀ ਜੀ।
ਨਾਨੀ ਜੀ ਸੁਣੋ ਜੀ।
ਮਾਮੀ, ਤੁਸੀਂ ਠੀਕ ਹੋ ਮਾਮੀ?
ਠੀਕ ਹੋ ਨਾਨੀ?
ਹਾਂ।
ਉਹ ਕਹਿੰਦੇ ਮੇਰੇ ਪੁੱਤ ਨੂੰ ਭੇਜ ਦੇ।
ਜਾਵਾਂ ਮੈਂ? ਮੈਂ ਜਾਵਾਂ?
ਨਹੀਂ।
ਜਾਵਾਂ ਮੈਂ? ਹੈਂ?
ਨਹੀਂ ਜਾਣਾ ਤੂੰ।
ਤੂੰ ਕਿ ਤੇਰੇ ਬਾਹਰ ਨੂੰ ਚੱਲਾਂਗੇ।
ਨਾਨੀ ਨੂੰ ਪੁੱਛ ਤੂੰ ਕਿ ਅੱਜ ਪਕੌੜੇ ਤਾਂ ਨਹੀਂ ਖਾਦੇ?
ਤੂੰ ਕਿ ਕੰਮ ਕਰ ਲਿਆ ਕਰ, ਬੈਠਾ ਰਹਿਣਾ।
ਤੂੰ ਕਹ ਪਕੌੜੇ ਨਹੀਂ ਖਾਦੇ ਅੱਜ?
ਪਰ
ਨਾਨੀ ਨੂੰ ਪੁੱਛ ਤੂੰ ਕਿ ਪਕੌੜੇ ਕਿੰਨੇ ਖਾਦੇ ਅੱਜ? ਪੁੱਛ। ਨਾਨੀ ਨੇ ਫਿਰ ਬਾਹਰ ਹੋ ਜਾਂਦੀ ਆ ਪਕੌੜੇ ਖਾ ਕੇ। ਤੂੰ ਪੁੱਛ ਤੂੰ ਕਹ ਪਕੌੜੇ ਤਾਂ ਨਹੀਂ ਖਾਦੇ ਨਾਨੀ?
ਨਾਨੀ ਪਾਣੀ ਨਹੀਂ ਖਾਂਦੇ।
ਲੈ ਤੂੰ ਹੁਣ ਬਾਹਰ ਹੋਏਗੀ ਫਿਰ ਤੂੰ।
ਤੂੰ ਕਿ ਫਿਰ ਤੇਰੇ ਬਲੱਡ ਵੱਧ ਜਾਣਾ।
ਨਾਨੀ ਤਾਂ ਬਾਹਰ ਹੋਊਗੀ।
ਆ ਲੈ, ਆਹ ਦੇ ਉਹ ਛਾਤ ਕੱਟੀ ਜਾਂਦੀ ਆ ਮਾਮੀ।
ਗੰਢੇ ਕੱਟ ਰਹੀ ਹਾਂ।
ਪੂੜੀਆਂ ਪੂੜੀਆਂ ਖਾ ਰਹੇ ਆ, ਪੂੜੀਆਂ ਪੂੜੀਆਂ ਪੂੜੀਆਂ।
ਹੈਂ? ਪੂੜੀਆਂ ਨਾਲੇ ਇਹ ਕਹਿੰਦੇ ਸੀ ਰੋਟੀ ਬਣਾਉਣੀ ਐ।
ਹੁਣ ਪੂੜੀਆਂ ਖਾਣੀਆਂ ਪੂੜੀਆਂ।
ਕੀ ਕਰੀ ਜਾਂਦੀ ਐ ਇਹ? ਦਿਖਾਈ ਮੈਨੂੰ ਮਾੜਾ ਜਿਹਾ। ਲੈ, ਇਹ ਤਾਂ ਸਲਾਦ ਕੱਟੀ ਜਾਂਦੀ ਐ ਮਾਮੀ ਦਾ। ਤੂੰ ਕਹ ਪਕੌੜੇ ਕਿੰਨੇ ਖਾਦੇ ਆ ਤੂੰ ਅੱਜ?
ਹਾਂ।
ਤੂੰ ਕਹ ਪਕੌੜੇ ਕਿੰਨੇ ਖਾਦੇ ਅੱਜ?
ਅੱਜ ਢੱਕਣ ਖੁੱਲਾ ਸੀਗਾ ਬਿਨਾਂ ਦਾ, ਅੱਜ ਜਿੰਨੇ ਮਰਜ਼ੀ ਖਾ ਸਕਦੇ।
ਕਮਾ ਗਿਆ ਕਿਤੇ ਖਾ।
ਆ ਦੇ ਆ ਦੇ ਤੇ ਨਾਨੀ ਪਕੌੜਾ।
ਉਹਦੇ ਪਕੌੜੇ ਨਿਕਲਦੇ ਅੱਜ। ਕਿਉਂ ਦੇਖ ਪਕੌੜੇ ਨਿਕਲਦੇ ਤਾਰਿਆ।
ਹੋਰ ਕਿਵੇਂ
ਵਧੀਆ ਵਧੀਆ ਮੰਮੀ, ਤੁਸੀਂ ਦੱਸੋ। ਆ ਨਾਲ ਕਰਾ ਦਿਓ ਭੈਣੇ, ਹੈਲਪ ਕਰਾ ਦਿਓ ਹੈਲਪ।
ਹਵਾ ਕਰਾਉਨੇ ਆ।
ਇਹ ਬੀਬੀਆਂ ਸਾਰੀਆਂ ਖਾਣ ਮਾਇਆ ਮਾਤਾ ਦਾ ਮਾਲ ਆ ਇਹ।
ਹੂੰ
ਨਾ ਨਾ ਨਾ।
ਆ ਗਿਆ ਡੈਡੀ?
ਆ ਲੈ ਤਾਰੇ, ਆ ਲੈ। ਉਹ ਉੱਥੇ ਲੈ ਜਾ, ਉਹ ਬੈੱਡ ਤੇ ਲੈ ਜਾ, ਉਹ ਬੈੱਡ ਤੇ।
ਰਾਹ ਭੁੱਲ ਗਏ।
ਪਹੁੰਚ ਗਏ?
ਤੇ
ਚੱਲ ਫਿਰ ਹੁਣ ਮੈਂ ਮੈਂ ਲਾਉਣਾ ਉਹਨੂੰ ਦੋ ਪੰਪ।
ਗੱਲ ਕਰਾ ਤੂੰ।
ਮੈਂ ਕੋ ਦੇਖ ਲਾ ਪੂੜੀਆਂ ਦੀ ਗਰਦ ਕੱਢਦੀ ਪਹਿਲਾਂ ਪਕੌੜਿਆਂ ਦੀ। ਉਹ ਹਾਂ ਡੈਡੀ, ਕਿੱਧਰ ਲੰਘ ਸੀ?
ਮਾਸੜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਕਿੱਧਰ ਜਾ ਵੜੇ ਸੀ?
ਉਹ ਯਾਰ ਪੁੱਛਣਾ।
ਹਾਂ,
ਤੂੰ ਕਹ ਸਾਧੂ ਤੇਰਾ ਸਾਧੂ,
ਉਹ ਪਕੌੜੇ ਪਕੂੜੇ ਸਾਰੇ ਠੰਡੇ ਹੋ ਗਏ ਤੁਹਾਡੇ ਆਇਆਂ ਨੂੰ।
ਉਹ ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਗਰਮੀਆਂ ਹੁਣ ਠੰਡੇ।
ਹਾਂ ਹੈਂ ਆ ਮੰਮੀ ਨੇ ਤਾਂ ਚੱਕਤਾ ਕੰਮ, ਹੁਣ ਆਥਣੇ ਤੁਹਾਨੂੰ ਕਰੂ ਜਾ ਕੇ ਪਿੰਡ ਖੱਜਲ।
ਅੱਛਾ, ਰੋਟੀ ਖਾਧੀ ਆ?
ਤੂੰ ਕਹ ਸਾਲੇ ਦੇ ਚੱਕਰ ਦੇ ਵਿੱਚ ਮੁੱਲਾਂਪੁਰ ਪਹੁੰਚ ਗਿਆ।
ਹੈਂ?
ਮਾਮਾ ਆ ਗਿਆ
ਕਿਹੜਾ?
ਬਾਹਰਲਾ?
ਐਡਾ ਨਹੀਂ ਆਇਆ।
ਲੈ ਮਾਮਾ ਤੇ ਪਹੁੰਚ ਗਿਆ।
ਆਇਆ ਨਹੀਂ ਮਾਮਾ ਤਾਂ। ਹੋਰ ਤੁਸੀਂ ਕਿੱਧਰ ਜਾ ਵੜੇ ਸੀ?
ਮਖੌਲ ਤਾਂ ਨਹੀਂ ਕਰਦੇ ਐਵੇਂ?
ਨਹੀਂ, ਮਖੌਲ ਨਹੀਂ ਕਰਦੇ। ਹੋਰ ਸਿਹਤਾਂ ਕਾਇਮ ਆ?
ਬਿਲਕੁਲ ਬਿਲਕੁਲ ਠੀਕ ਠਾਕ।
ਠੀਕ ਆ, ਠੀਕ ਆ।
ਬਹੁਤ ਮਿੱਟੀ ਹੈ।
ਲਓ ਜੀ, ਪੂੜੀਆਂ ਦੇ ਨਾਲ ਧਰਤਾ ਮੰਮੀ ਨੇ ਘਿਓ ਗਰਮ ਤੇ ਹੁਣ ਕਹਿੰਦੇ ਬਣਾਉਣਾ ਕੜਾਹ। ਐਂ ਬਦਾਮ ਬਦੂਮ ਐਨ ਚੰਗੀ ਤਰ੍ਹਾਂ ਰਗੜ ਰੋੜ ਕੇ ਬਣਾਉਣਗੇ। ਹਾਏ ਹਾਏ, ਮੈਂ ਵੀ ਹੁੰਦਾ ਕਾਸ਼ ਇੱਥੇ। ਲਓ ਮਾਤਾ ਨੇ ਗਰਮ ਗਰਮ ਘਿਓ ਦੇ ਵਿੱਚ ਸੂਜੀ ਪਾਤੀ ਤੇ ਨਾਲ ਮੈਨੂੰ ਲੱਗਦਾ ਬਦਾਮ ਪਾਏ ਪਏ ਆ। ਮੰਮੀ ਜਿਹੜੇ ਹਿਸਾਬ ਨਾਲ ਬਣਾਉਣ ਲੱਗੀ ਆ ਨਾ, ਮੇਰੇ ਤਾਂ ਮੂੰਹ 'ਚ ਲਾਲਾਂ ਆ ਗਈਆਂ। ਆਏ ਹਾਏ, ਜੇ ਮੈਂ ਇੱਥੇ ਹੁੰਦਾ ਮੈਂ ਤਾਂ ਰੱਜ ਕੇ ਖਾਣਾ ਸੀ ਪੂਰਾ। ਲੈ ਹੁਣ ਮਾਤਾ ਨੇ ਪਾਤੇ ਆ ਬਦਾਮ ਐਨ ਪੀਸ ਪੂਸ ਕੇ ਰਗੜ ਕੇ। ਤੇ ਸਿੱਖ ਲਓ ਵੀ ਜੇ ਮੇਰੇ ਵਰਗੇ ਨੂੰ ਨਹੀਂ ਆਉਂਦਾ ਬਣਾਉਣਾ। ਐ ਚੱਕੋ ਵੀ ਸੂਜੀ ਵਾਲਾ ਗਰਮ ਗਰਮ। ਆਏ ਹਾਏ ਹਾਏ ਹਾਏ, ਜੀਭ 'ਚ ਪਾਣੀ ਆ ਗਿਆ ਮੂੰਹ 'ਚ। ਬਾਹਰ ਬੈਠਾ ਬੰਦਾ ਇਹਨਾਂ ਚੀਜ਼ਾਂ ਨੂੰ ਤਾਂ ਮਿਸ ਕਰਦਾ ਹੁੰਦਾ।
ਭੋਗ ਬਹੁਤ ਸਵਾਦ ਆ, ਵਿੱਚ ਪਾਇਆ ਹੋਇਆ ਵਾ ਬਦਾਮ, ਕਾਜੂ।
ਗਿਆਰਾਂ ਵਜੇ ਟਾਈਮ ਦਿੱਤਾ ਸੀ ਅਸੀਂ, ਪੂਰੇ ਗਿਆਰਾਂ ਵਜੇ ਇੱਥੇ ਸੀ।
ਬਾਪੂ ਕਿੱਥੇ?
ਇੱਧਰਲੇ ਪਾਸੇ ਆ ਜਾਓ।
ਬਹਿ ਜਾਓ ਥੱਲੇ, ਥੱਲੇ ਬਹਿ ਜਾਓ। ਚਲੋ ਚਲੋ, ਤੁਸੀਂ ਵੀ ਚਲੋ।
ਇੱਧਰ ਆ ਜਾਓ।
ਚਲੋ ਉਧਰ।
ਜਾਓ ਜਾਓ, ਕੋਈ ਨਾ।
ਹੋ ਜਾਓ ਹੋ ਜਾਓ, ਐਡ ਕਰਾਂ ਸਾਰੇ ਜਾਣੇ। ਫੋਟੋਗ੍ਰਾਫਰ ਦਾ ਇੱਧਰ ਮੁੰਡਾ।
ਚਲੋ ਬਈ।
Happy birthday.
ਇੱਧਰ ਬਣ ਗਿਆ। ਹੋ ਗਿਆ, ਹੋ ਗਿਆ।
ਹੋ ਗਿਆ ਹੈਪੀ ਬਰਥਡੇ।
ਹੈਲੋ।
ਆ
ਡੈਡੀ ਕੋਈ
ਕੀ ਕਹਿੰਦਾ? ਕੀ ਕਹਿੰਦਾ ਵਾ?
ਬੋਲ ਹਾਂ, ਸਮਝ ਨਹੀਂ ਲੱਗੀ।
ਹਾਂ ਹੁਣ
ਆਹੋ, ਅੱਜ ਵੇ ਧੀ ਦਾ ਜਨਮ ਦਿਨ ਆ, ਅੱਜ ਤਾਂ ਮੈਂ ਰੱਜ ਕੇ ਖਾਣਾ ਸਭ ਕੁਛ।
ਅੱਜ ਹੈਗਾ ਮੇਰੀ ਸਰਦਾਰਨੀ ਦਾ ਜਨਮ ਦਿਨ। ਇਸੇ ਖੁਸ਼ੀ ਦੇ ਮੌਕੇ ਦੇ ਉੱਤੇ ਆਪਾਂ ਆਏ ਆ ਗੁਰਦੁਆਰਾ ਸਾਹਿਬ ਮੱਥਾ ਟੇਕਣ।
ਗੁਰ ਬੇਨਤੀ। ਤਰ੍ਹਾਂ ਤਰ੍ਹਾਂ ਦੇ ਭਰਮ ਨੇ, ਭੁਲੇਖੇ ਨੇ, ਸਾਰੇ ਗੁਰੂ ਕੀ ਪਾਵਨ ਬਾਣੀ ਦੂਰ ਕਰ ਦਿੰਦੀ ਹੈ। ਕਿਦੋਂ ਜਹ ਹੰਸਨੀ ਸੀ ਮਾਨਸ ਪ੍ਰਪੰਸਨੀ, ਪੁਨੀਤ ਪ੍ਰਸ਼ੰਸਨੀ ਸਰਬ ਜਗ।
ਹੈਂ, ਇਹ ਕੇਕ ਆ ਮਾਮੀ ਦਾ।
ਇਹ ਕੀ ਆ? ਕਿਹੜਾ?
ਉਹ ਦੇਖਿਓ ਲੈ, ਤੁਸੀਂ ਤਾਂ
ਇਹ ਤਾਂ ਉਹ ਨਹੀਂ
ਉੱਤੇ
ਅੱਗੇ ਤਾਰੇ ਵਾਂਗੂ ਡਰ ਗਏ, ਜਿਵੇਂ ਤਾਰਾ ਡਰਦਾ ਹੁੰਦਾ ਸੀਗਾ।
ਦੂਜੇ ਹੀ ਆ। ਨਹੀਂ ਹਾਂ, ਇਹ ਤਾਂ ਫੁੱਲ ਝੜੀ ਆ।
ਚਲੋ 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 ਚਲੋ,
Happy birthday to you, happy birthday to you, happy birthday dear,
ਲੈ ਆ ਆ ਜਾ ਆਪਣਾ ਇੰਦਰ, ਉਧਰ ਹੋ ਜਾ। ਚੱਲ ਮੂਹਰੇ ਹੋ ਜਾ, ਉਧਰ ਹੋ ਜਾ, ਉਧਰ ਹੋ ਜਾ, ਉਧਰ ਹੋ ਜਾ,
happy birthday to you.
ਮੂਹਰੇ ਹੋ।
ਤੁਸੀਂ ਇੱਧਰ ਜਨਮ ਦਿਨ ਮਨਾ ਲਿਆ, ਅਸੀਂ ਇੱਧਰ ਮਨਾ ਲਿਆ। ਕਾਸ਼ ਇਕੱਠੇ ਹੁੰਦੇ ਆਪਾਂ ਸਾਰੇ ਤਾਂ ਹੋਰ ਵੀ ਬਹੁਤ ਮਜ਼ਾ ਆਉਣਾ ਸੀ। ਵਾਹਿਗੁਰੂ ਮਿਹਰ ਕਰੇ, ਅਗਲਾ ਜਨਮ ਦਿਨ ਇਕੱਠੇ ਮਨਾਵਾਂਗੇ।